ਇੱਕ ਤੁਹਾਨੂੰ ਗੱਲ ਪੁੱਛਣੀ ਆ, ਉਹ ਜਿਹੜਾ ਬ੍ਰਹਮਪੁੱਤ ਵੀਰੇ ਉਹਨੂੰ ਪਸੰਦ ਹੈ।
ਬੰਨ੍ਹ ਤੇ ਸੇਵਾ ਚੱਲ ਰਹੀ ਹੈ ਜੀ।
ਸਾਡੇ ਚਮਕੌਰ ਸਾਹਿਬ ਦੇ ਦੋ ਪਿੰਡਾਂ ਦੇ ਵਿੱਚ ਦਾਊਦਪੁਰ ਤੇ ਫਸੇ ਸਤਲੁਜ ਬੰਨ੍ਹ ਉੱਪਰ ਥੋੜ੍ਹਾ ਜਿਹਾ ਰਿਸਕੀ ਸੀਗੀ ਸਿਚੁਏਸ਼ਨ, ਕਿਉਂਕਿ ਇੱਥੇ ਥੋੜ੍ਹਾ ਢਿੱਗਾਂ ਡਿੱਗਣ ਲੱਗ ਗਈਆਂ ਸੀਗੀਆਂ। ਬਟ ਲਗਾਤਾਰ ਪਿਛਲੇ ਪੰਜ ਦਿਨਾਂ ਤੋਂ ਜਿਹੜਾ ਹੈਗਾ ਸਾਡੇ ਲੋਕ ਜਿਹੜੇ ਆ ਉਹਨਾਂ ਦੇ ਸਹਿਯੋਗ ਨਾਲ ਅਤੇ ਆਰਮੀ ਦੇ ਸਹਿਯੋਗ ਨਾਲ, ਸਾਡੇ ਜਿਹੜੇ ਡਿਪਾਰਟਮੈਂਟਸ ਹੈਗੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਸ ਟਾਈਮ ਬੰਨ੍ਹ ਦੀ ਪੋਜੀਸ਼ਨ ਬਿਲਕੁਲ ਸਟੇਬਲ ਹੈ ਔਰ ਬਿਲਕੁਲ ਜਿਹੜਾ ਹੈਗਾ ਕੋਈ ਵੀ ਅਜੇ ਤੱਕ ਕੋਈ ਇੱਕ ਲੀਕੇਜ ਤੱਕ ਵੀ ਨਹੀਂ ਹੋਈ ਔਰ ਸਾਰਾ ਸੇਫ ਹੈਗਾ ਇਹ ਬੰਨ੍ਹ।
ਹਾਂਜੀ ਸਰ, ਕਰ ਦਿੰਦੇ ਸਰ, ਕਰ ਦਿੰਦੇ ਜੀ ਸਰ। ਭੇਜ ਭੇਜ ਦਿਓ ਸਰ, ਭੇਜ ਦਿਓ।
ਔਰ ਅੱਜ ਵੀ ਥੋੜ੍ਹਾ ਜਿਹਾ ਇੱਥੇ ਜਿਹੜਾ ਹੈਗਾ ਲੈਵਲ ਘਟਣ ਕਰਕੇ ਥੋੜ੍ਹਾ ਸੈਟਲ ਡਾਊਨ ਹੋਇਆ ਸੀਗਾ ਔਰ ਉਹਦੇ ਵਿੱਚ ਵੀ ਜਿਹੜਾ ਅਸੀਂ ਇਮੀਡੀਏਟਲੀ ਐਮ ਐਲ ਏ ਸਾਹਿਬ ਮੌਕੇ 'ਤੇ ਮੌਜੂਦ ਸੀਗੇ, ਇਮੀਡੀਏਟਲੀ ਜਿਹੜਾ ਹੈਗਾ ਐਮ ਐਲ ਏ ਸਾਹਿਬ ਆਪ ਲੱਗੇ ਹੋਏ ਆ ਇਸ ਦੇ ਵਿੱਚ ਆਪਣੇ ਜਿਹੜੇ ਆ ਵਰਕਰ ਸਾਰੇ ਨਾਲ ਲੈ ਕੇ, ਔਰ ਇਮੀਡੀਏਟਲੀ ਉੱਥੇ ਅਸੀਂ ਕੰਮ ਸ਼ੁਰੂ ਕਰਵਾਤਾ ਸੀ, ਉਹ ਵੀ ਸੰਭਾਲ ਲਈ ਹੈਗੀ ਇਹ ਚੀਜ਼ ਔਰ ਬੰਨ੍ਹ ਦੀ ਪੋਜੀਸ਼ਨ ਬਿਲਕੁਲ ਸਟੇਬਲ ਹੈਗੀ ਹੈ। ਲੋਕ ਸਾਡੀ ਬਹੁਤ ਜਿਹੜੀ ਹੈਲਪ ਕਰ ਰਹੇ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਇਹੀ ਰਿਕੁਐਸਟ ਕਰਦੇ ਹੈਗੇ ਆ ਕਿ ਜਿਹੜਾ ਕਿਸੇ ਅਫਵਾਹ ਵਗੈਰਾ 'ਤੇ ਕੋਈ ਯਕੀਨ ਨਾ ਕਰੇ।
ਤੇ ਮਤਲਬ ਆਪਾਂ ਇਹਨੂੰ ਬਚਾ ਲਈਏ, ਆਪਣਾ ਏਰੀਆ ਜਿਹੜਾ ਬਚਿਆ ਹੋਇਆ ਸਾਹ ਲੈਣ ਵਾਸਤੇ, ਇਹਨੂੰ ਬਚਾ ਲਈਏ। ਵੱਧ ਤੋਂ ਵੱਧ ਦੁਨੀਆ ਇੱਥੇ ਆਵੇ ਪਬਲਿਕ, ਫੇਰ ਇਹਨੂੰ ਤਾਂ ਬਚਾਇਆ ਜਾ ਸਕਦਾ। ਦੇਖੋ ਕਿੰਨਾ ਕ੍ਰਿਟੀਕਲ ਕੰਮ ਹੋਇਆ ਪਿਆ।